ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ ਔਰ ਮੈਂ ਹਾਂ ਸੁਖ ਨਾਨਵਾਲੀਆ। ਸੋ ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਲਕਾ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਮਾਹਲ, ਜਿਨ੍ਹਾਂ ਨੇ ਕਾਹਨੂੰਵਾਨ ਦੇ ਵਿੱਚ ਇੱਕ ਵੱਡੀ ਮੀਟਿੰਗ ਨੂੰ ਸੰਬੋਧਨ ਕੀਤਾ ਹੈ। ਉੱਥੇ ਹੀ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਜਦੋਂ ਮੁਸ਼ਕਲਾਂ ਦੇ ਵਿੱਚੋਂ ਗੱਲਾਂ ਉੱਭਰ ਕੇ ਆਈਆਂ, ਉਹਨਾਂ ਨੇ ਦੱਸਿਆ ਕਿ ਨੂਰ ਸ਼ਾਹ ਸੇਮ ਨਾਲਾ, ਜਿਸ ਦੀ ਪਿਛਲੇ 5 ਸਾਲਾਂ ਤੋਂ ਜਿਹੜੀ ਆ ਸਫਾਈ ਨਹੀਂ ਕੀਤੀ ਗਈ, ਜਾਂ ਹੋਰ ਵੀ ਬੇਟ ਖੇਤਰ ਦੇ ਵਿੱਚ ਜਿਹੜੀਆਂ ਸੇਮ ਡਰੇਨਾਂ ਨੇ, ਉਹ ਡਰੇਨਾਂ ਦੀ ਸਫਾਈ ਨਾ ਹੋਣ ਕਾਰਨ ਲੋਕਾਂ ਦਾ ਹਜ਼ਾਰਾਂ ਏਕੜ ਕਣਕ ਅਤੇ ਝੋਨਾ ਜਿਹੜਾ ਮਾਰਿਆ ਜਾਂਦਾ ਆ। ਅਗਰ ਕੋਈ ਸਫਾਈ ਕਰਨ ਆਉਂਦਾ ਵੀ ਸੀ 2-4 ਸਾਲ ਪਹਿਲਾਂ, ਜਦੋਂ ਨੂੰ ਝੋਨੇ ਬਿਲਕੁਲ ਬੂਟਾ ਕਰ ਜਾਂਦੇ ਆ। ਔਰ ਮਾਹਲ ਸਾਹਿਬ ਨੇ ਵੀ ਦੱਸਿਆ ਕਿ ਉਹ ਲੋਕਾਂ ਦਾ ਨੁਕਸਾਨ ਬਹੁਤ ਵੱਡੇ ਲੈਵਲ ਤੇ ਕਰ ਦਿੰਦੇ ਨੇ। ਔਰ ਉਹਨਾਂ ਨੇ ਇੱਕ ਗੱਲ ਆਖੀ ਆ ਕਿ ਬਹੁਤ ਲੰਬਾ ਸਮਾਂ ਹੋ ਚੁੱਕਿਆ ਕਿ ਜਿਹੜਾ ਡਰੇਨਾਂ ਦੀ ਸਫਾਈ ਨਹੀਂ ਹੋਈ, ਜਿਸ ਕਾਰਨ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ। ਅਗਰ 10-15 ਦਿਨ ਦੇ ਵਿੱਚ ਵਿੱਚ ਜਿਹੜੀ ਆ ਸਫਾਈ ਨਾ ਕਰਾਈ ਗਈ ਸਰਕਾਰ ਵੱਲੋਂ ਅਤੇ ਡਰੇਨ ਵਿਭਾਗ ਮਹਿਕਮੇ ਦਾ ਜਿਹੜਾ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਉੱਥੇ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਜਾਵੇਗਾ। ਔਰ ਕੀ ਕੁਝ ਕਹਿ ਰਹੇ ਨੇ, ਆਓ ਕਰਦੇ ਹਾਂ ਗੱਲਬਾਤ।
ਹਾਂਜੀ ਮਾਹਲ ਸਾਹਿਬ, ਅੱਜ ਇੱਥੇ ਕਿਉਂ ਇਕੱਠੇ ਹੋਏ ਹੋ ਤੇ ਤੁਹਾਡੀ ਕੀ ਮੰਗ ਹੈ?
ਦੇਖੋ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਚੈਨਲ ਸ਼ੁਰੂ ਹੋਣ ਤੋਂ ਪਹਿਲਾਂ ਕਿ ਇੱਥੇ ਤਕਰੀਬਨ 4-5 ਸਾਲ ਤੋਂ ਇਹ ਡਰੇਨ ਦੀ ਸਫਾਈ ਨਹੀਂ ਹੋਈ। ਤੇ ਡਰੇਨ ਬਣੀ ਇਸੇ ਕਰਕੇ ਹੀ ਜਿਹੜੀ ਸੇਮ ਇਲਾਕਾ ਸਾਡਾ, ਜਿਹੜਾ ਛੰਭ ਦਾ ਇਲਾਕਾ ਸੇਮ ਹੈ, ਇਹ ਡਰੇਨਾਂ ਕੱਢੀਆਂ ਉਦੋਂ ਤਾਂ ਗਈਆਂ ਸੀ ਬਾਦਲ ਸਾਹਿਬ ਦੀ ਸਰਕਾਰ ਵੱਲੋਂ ਕਿ ਇਹ ਜਿਹੜੀ ਆ ਪੈਲੀ ਬਾਜੇ ਸੇਮ ਖਿੱਚੀ ਜਾਏ, ਪਰ 4 ਸਾਲ ਤੋਂ ਇਹਦੀ ਕੋਈ ਸਫਾਈ ਨਹੀਂ ਹੋਈ। ਆ ਵੇਖ ਲਓ, ਤੁਹਾਡੇ ਸਾਹਮਣੇ ਸਾਰਾ ਬਲਾਕ ਹੈ ਤੇ 600 ਕਿੱਲੇ ਦੇ ਕਰੀਬ ਕਰੀਬ ਕਣਕ ਜਿਹੜੀ ਆ ਮਾਰੀ ਗਈ ਐਤਕਾਂ ਬੀਜੀ ਸੀ। ਫਿਰ ਕਿਸਾਨਾਂ ਨੇ ਮਾਂਹ ਬੀਜਣ ਦੀ ਕੋਸ਼ਿਸ਼ ਕੀਤੀ ਕਿ ਚਲੋ ਉਹ ਬੀਜ ਲੈਂਦੇ ਆ, ਉਹ ਵੀ ਮਾਰੇ ਗਏ। ਤੇ ਹੁਣ ਜਿੱਦਣ ਮੀਂਹ ਪਿਆ ਤੇ ਇਹਨਾਂ ਕੋ ਮੈਂ ਗਰੰਟੀ ਨਾਲ ਕਹਿ ਸਕਦਾ, ਸਾਰੇ ਕਹਿ ਸਕਦੇ ਇੱਥੇ ਝੋਨੇ ਦਾ ਇੱਕ ਬੂਟਾ ਨਹੀਂ ਲੱਗਣਾ, ਜੇ ਕਿਸੇ ਦਾ ਲੱਗ ਵੀ ਗਿਆ ਤੇ ਮਾਰਿਆ ਜਾਣਾ। ਕੋਠਿਆਂ ਦੇ ਉੱਤੇ 4-4 ਫੁੱਟ ਤੱਕ ਪਾਣੀ ਚੜ੍ਹ ਜਾਣਾ। ਤੇ ਕਿਉਂ ਨਹੀਂ ਪ੍ਰਸ਼ਾਸਨ ਅੱਜ ਤੱਕ ਸੁੱਤਾ ਪਿਆ? ਕਿਉਂ ਨਹੀਂ ਡਰੇਨਾਂ ਦੀ ਸਫਾਈ ਹੋਈ? ਜਦੋਂ ਇਲੈਕਸ਼ਨ ਤੋਂ ਪਹਿਲਾਂ ਡੀਸੀ ਸਾਹਿਬ ਮਹੀਨਾ ਕੁ ਪਹਿਲਾਂ ਘਰ ਆਏ ਤੇ ਸਰਪੰਚ ਦੇ ਕਾਹਨੂੰਵਾਨ, ਤੇ ਕਿਸਾਨਾਂ ਨੇ ਉੱਥੇ ਗੱਲ ਕਿਹਾ ਸੀ ਕਿ ਸਾਡੀ ਡਰੇਨ ਦੀ ਸਫਾਈ ਕਰਾਓਗੇ ਤੇ ਅਸੀਂ ਵੋਟਾਂ ਪਾਉਣੀਆਂ।
ਹਾਂਜੀ,
ਉਹ ਕਹਿੰਦੇ ਜੀ ਲੱਗਾ ਇਲੈਕਸ਼ਨ ਕੋਡ ਲੱਗਾ, ਜਿੱਦਣ ਕੋਡ ਖਤਮ ਉਦਣ ਹੀ ਕਰਾ ਦਾਂਗੇ, ਇਲੈਕਸ਼ਨ ਹੋ ਲੈਣ ਦਿਓ, 2 ਤਰੀਕ ਨੂੰ ਤੁਹਾਡਾ ਕੰਮ ਸ਼ੁਰੂ ਹੋ ਜੂ। ਪਰ ਆ 2 ਵੀ ਲੰਘ ਗਈ, ਅੱਜ 18 ਹੋ ਗਈ ਹੈ, 19 ਹੋ ਗਈ ਹੈ, ਕੋਈ ਨਹੀਂ। ਪ੍ਰਸ਼ਾਸਨ ਨੂੰ ਬੜੀ ਵਾਰ ਇਹਨਾਂ ਨੇ ਵਰਬਲੀ ਜਾ ਕੇ ਕਿਹਾ, ਪਰ ਕੋਈ ਸੁਣਵਾਈ ਨਹੀਂ ਹੋਈ। ਅੱਜ ਮੇਰੇ ਤੱਕ ਕੱਲ੍ਹ ਇਹਨਾਂ ਗੱਲ ਕੀਤੀ ਸੀ, ਮੈਂ ਕੱਲ੍ਹ ਵੀ ਆਇਆ ਸੀ। ਅੱਜ ਤੁਹਾਡੇ ਜਰੀਏ ਪ੍ਰਸ਼ਾਸਨ ਨੂੰ ਆਵਾਜ਼ ਪਹੁੰਚਾਉਂਦੇ ਹਾਂ ਕਿ ਜਾਂ ਤੇ 10-10 ਦਿਨਾਂ ਦੇ ਵਿੱਚ ਵਿੱਚ ਆਣ ਕੇ ਇਹਨਾਂ ਦੀ ਸਫਾਈ ਕਰਾ ਦੇਣ। ਮੇਰੀ ਟੈਲੀਫੋਨ ਤੇ ਗੱਲ ਹੋਈ ਡਿਪਾਰਟਮੈਂਟ ਦੇ ਵੱਡੇ ਅਫਸਰਾਂ ਨਾਲ, ਉਹ ਕਹਿੰਦੇ ਨੇ ਸਰਕਾਰ ਕੋਲ ਫੰਡ ਹੈ ਨਹੀਂ।
ਹਾਂਜੀ,
ਜੇ ਸਰਕਾਰ ਕੋਲ ਫੰਡ ਨਹੀਂ ਤੇ ਫਿਰ ਉਦੋਂ ਤੇ ਲੋਕਾਂ ਨੂੰ ਕਹਿੰਦੇ ਛੱਡ ਕੇ ਲਾਂਭੇ ਹੋ ਜਾਓ, ਤੇ ਹੁਣ ਆਪ ਛੱਡ ਕੇ ਲਾਂਭੇ ਹੋ ਜਾਓ, ਦੇ ਦੇਣ ਕਿਸੇ ਨੂੰ ਮੌਕਾ। ਇਹ ਫੰਡ ਅਰੇਂਜ ਸਰਕਾਰ ਨੇ ਕਰਨਾ ਨਾ ਕਿ ਲੋਕਾਂ ਦਾ ਕੰਮ ਹੀ ਵੋਟਾਂ ਪਾਉਣੀਆਂ, ਤੇ ਉਹ ਲੋਕਾਂ ਵੋਟਾਂ ਨੇ ਬੜੇ ਉਤਸ਼ਾਹ ਦੇ ਨਾਲ ਪਾਈਆਂ।
ਮੈਨੂੰ ਨਹੀਂ, ਮੈਂ ਸ਼ਾਇਦ ਕਦੀ ਜਿੰਨੀਆਂ ਇਹਨਾਂ ਨੂੰ ਵੋਟਾਂ ਪਾਈਆਂ, ਕਦੀ ਕਿਸੇ ਨੂੰ ਪਾਈਆਂ ਹੋਣ।
ਜੇ ਸਰਕਾਰ ਵੱਲੋਂ ਇਹ ਰਿਸਪੌਂਸ ਆ ਰਿਹਾ ਕਿ ਅਜੇ ਤੱਕ ਉਹ ਨਹੀਂ ਇਹ ਕਰ ਸਕਦੇ, ਜੇ ਸਰਕਾਰ ਹੁਣ ਇਹ ਕੰਮ ਨਹੀਂ ਕਰਦੀ ਤੇ ਸੀਜ਼ਨ ਜਿਹੜਾ ਉਹ ਨਿਕਲਦਾ ਜਾ ਰਿਹਾ, ਤੁਸੀਂ ਇਹ ਤੋਂ ਅੱਗੇ ਕੀ ਕਰੋਗੇ?
ਦੇਖੋ, ਅਸੀਂ ਤੇ 2-4 10 ਦਿਨ ਵੇਖਣਾ ਵਾ। ਕਿਸਾਨ ਵੀ ਮੇਰੇ ਜਿਹੜੇ ਜਿਹੜੇ ਪੈਲੀਆਂ ਪਲੇਨ ਨੇ, ਉਹ ਝੋਨਾ ਲੱਗ ਜਾਣ ਤੇ ਵਿਹਲੇ ਹੋਣ ਤੇ ਅਸੀਂ ਫਿਰ ਵੱਡੇ ਤੌਰ ਤੇ ਪ੍ਰੋਟੈਸਟ ਕਰਾਂਗੇ, ਕਾਨੂੰਨ ਬੰਦ ਕਰਾਵਾਂਗੇ, ਕਾਨੂੰਨ ਧਰਨਾ ਲਾਵਾਂਗੇ ਤੇ ਜਦੋਂ ਤੱਕ ਆਣ ਕੇ ਇੱਥੇ ਮਸ਼ੀਨਾਂ ਸਫਾਈ ਨਹੀਂ ਕਰਨਗੀਆਂ, ਧਰਨਾ ਲਗਾਤਾਰ ਲੱਗੂਗਾ।
ਮਾਹਲ ਸਾਹਿਬ, ਇੱਕ ਬਿੱਲ ਬਿਜਲੀ ਦੇ ਬਹੁਤ ਜ਼ਿਆਦਾ ਆ ਰਹੇ ਨੇ, ਉੱਤੇ ਕੀ ਕਹਿਣਗੇ? ਇੱਕ ਪਾਸੇ ਗਵਰਨਮੈਂਟ ਕਹਿੰਦੀ ਫ੍ਰੀ ਆਪਾਂ ਦੇ ਚੱਲ ਰਿਹਾ ਸਾਡਾ ਬਿਜਲੀ ਦੇ ਬਿੱਲ, ਹੁਣ ਬਿੱਲ ਵੀ ਬਹੁਤ ਵੱਡੇ ਵੱਡੇ ਆ ਰਹੇ ਨੇ ਲੋਕਾਂ ਨੂੰ।
ਦੇਖੋ, ਇਹ ਤੇ ਇੱਕ ਸਰਕਾਰ ਆਈ ਸੀ ਝੂਠ ਮਾਰ ਕੇ, ਜਿੰਨੇ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ 52 53 ਸਾਲ, ਵੀ ਇੰਨਾ ਝੂਠ ਵਾਲਾ ਕੋਈ ਬੰਦਾ ਵੇਖਿਆ। ਉਹ ਜਦੋਂ ਸਟੇਜ ਤੇ ਚੜ੍ਹਦਾ, ਉਹਨੂੰ ਭੁੱਲ ਜਾਂਦਾ ਕਿ ਉਹ ਮੁੱਖ ਮੰਤਰੀ, ਉਹ ਫਿਰ ਚੁਟਕਲੇ ਸੁਣਾਉਣ ਡਿਆ ਪੈਂਦਾ, ਗਾਣੇ ਸੁਣਾਉਣ ਡਿਆ ਪੈਂਦਾ, ਕਿੱਕਲੀਆਂ ਸੁਣਾਉਣ ਡਿਆ ਪੈਂਦਾ, ਪਰ ਕੰਮ ਦੀ ਗੱਲ ਕੋਈ ਨਹੀਂ ਕਰਦਾ। ਨਹੀਂ ਤੇ ਜਦੋਂ ਕੋਈ ਮੁੱਖ ਮੰਤਰੀ ਬੋਲਦਾ ਨਾ, ਲੋਕੀ ਖਲੋ ਕੇ ਸੁਣਦੇ ਸੀ ਵੀ ਇਹ ਜਦੋਂ ਬੋਲੇਗਾ ਪੰਜਾਬ ਦੀ ਭਲਾਈ ਦੀ ਗੱਲ ਕਰੇਗਾ, ਦੇਸ਼ ਦੀ ਭਲਾਈ ਦੀ ਗੱਲ ਕਰੇਗਾ। ਪਰ ਇਹ ਸਰਕਾਰ ਝੂਠ ਮਾਰ ਕੇ ਆਈ ਹੈ ਤੇ ਝੂਠ ਇਹਦਾ ਹੌਲੀ ਹੌਲੀ ਪਰਕੇ ਖੁੱਲਣੇ ਹੋ ਗਏ ਨੇ ਬਿੱਲ। ਇਹ ਵੇਖਿਓ ਇਹਨਾਂ ਦਾ ਕੀ ਹਾਲ ਕਰਦੇ ਨੇ ਲੋਕਾਂ ਦੇ, ਪੰਜਾਬ ਦਿਆਂ ਦਾ। ਇਹਨਾਂ ਨੇ ਬਹੁਤ ਮਤਲਬ ਇੱਕ ਗਲਤ, ਪੰਜਾਬ ਦੇ ਲੋਕਾਂ ਕੋਲ ਗਲਤ ਫੈਸਲਾ ਲਿਆ ਗਿਆ ਤੇ ਉਹਦਾ ਖਮਿਆਜਾ ਜਿਹੜਾ ਹੈ ਇਹ ਬੜਾ ਔਖਾ ਤੇ ਬੜਾ ਮਹਿੰਗਾ ਪੈਣਾ ਪੰਜਾਬ ਨੂੰ। ਮੈਂ ਤੇ ਇਹ ਗੱਲ ਕਹਾਂਗਾ, ਹੁਣ ਵੀ ਅਜੇ ਵੀ ਆਪਾਂ ਜੇ ਕਿਸੇ ਨੂੰ ਬਿੱਲ ਆਉਂਦੇ ਆ ਤੇ ਇਕੱਠੇ ਹੋ ਕੇ ਧਰਨਾ ਲਾ ਕੇ ਸਰਕਾਰ ਨੂੰ ਘਿਰਾਓ ਕਰੀਏ, ਤਾਂ ਕਿ ਜੇ ਜ਼ੁਬਾਨ ਕੀਤੀ ਹੈ ਤੇ ਫਿਰ ਕਿਉਂ ਬਿੱਲ ਆਉਂਦੇ ਨੇ? ਇਹ ਧੱਕਾ ਵਾ, ਇਹ ਜਾਣ ਕੇ ਹੇਰਾਫੇਰੀ ਕਰ ਰਿਹਾ। ਪੰਜਾਬ ਨੂੰ ਲੁੱਟਣ ਲਈ ਇਹਨਾਂ ਨੂੰ ਇੱਕ ਰਸਤਾ ਚਾਹੀਦਾ ਸੀ। ਕੇਜਰੀਵਾਲ ਨੇ ਕੰਧਾਂ ਤੇ ਲਿਖਤਾ, ਬੰਬੀਆਂ ਤੇ ਲਿਖਤਾ, ਇੱਕ ਮੌਕਾ ਕੇਜਰੀਵਾਲ ਨੂੰ। ਨਾ ਲੋਕਾਂ ਨੇ ਪੁੱਛਿਆ ਵੀ ਮੌਕਾ ਲੈਣਾ ਕਾਹਦਾ, ਉਹਨੇ ਲੈ ਲਿਆ ਮੌਕਾ ਲੁੱਟਣ ਦਾ ਤੇ ਹੁਣ ਦੋਵਾਂ ਹੱਥਾਂ ਨਾਲ ਪੰਜਾਬ ਨੂੰ ਲੁੱਟਣ ਡਿਆ। ਮੇਰੀ ਤੇ ਉਹ ਬੇਨਤੀ ਆ ਕਿ ਤਗੜੇ ਹੋ ਕੇ ਆਪਣਾ ਪੰਜਾਬ ਨੂੰ ਬਚਾਉਣ ਲਈ ਆਪਣੀ ਵੇਖੋ ਕਿ ਸਾਡੀ ਕਿਹੜੀ ਪਾਰਟੀ ਸਾਡੀ ਮਦਦ ਕਰਦੀ ਹੈ, ਕਿਹੜੀ ਆਵਾਜ਼ ਸਾਡੇ ਪੰਜਾਬ ਦੀ ਸੁਣਦੀ ਹੈ, ਕਿ ਕਿਹੜੀ ਪਾਰਟੀ ਨੂੰ ਸਿਰਫ ਪੰਜਾਬ ਦਾ ਇੱਥੇ ਹੈ, ਤੁਸੀਂ ਉਹਦੇ ਨਾਲ ਖਲੋਈਏ, ਆਪਣੇ ਪੰਜਾਬ ਨੂੰ ਤਗੜਾ ਕਰੀਏ, ਆਪਣਾ ਪੰਜਾਬ ਬਚਾਈਏ। ਤੇ ਦੂਜੀ ਬੇਨਤੀ ਤੁਹਾਡੇ ਰਾਹੀਂ ਮੈਂ ਸਾਰੇ ਪੰਜਾਬ ਨੂੰ, ਆਪਣੇ ਲੋਕਾਂ ਨੂੰ ਵੀ ਕਰਦਾ ਕਿ ਅਸੀਂ ਦੁਬਈ ਇੱਕ ਡਰਾਈ ਕੰਟਰੀ ਹੈ, ਸੁੱਕਾ, ਜਿੱਥੇ ਸਭ ਤੋਂ ਵੱਧ ਅੱਗ ਵਰਦੀ, ਉਹਨਾਂ ਦਾ ਟੈਂਪਰੇਚਰ 38 ਡਿਗਰੀ ਹੈ, ਸਾਡਾ 46 47 ਤੇ ਚਲਾ ਗਿਆ ਤੇ ਉਹ ਚ ਕਸੂਰਵਾਰ ਅਸੀਂ ਆ, ਅਸੀਂ ਰੁੱਖ ਵੱਢ ਰਹੇ ਹਾਂ। ਮੇਰੀ ਅਪੀਲ ਆ ਕਿ ਵੱਧ ਤੋਂ ਵੱਧ ਰੁੱਖ ਲਾਈਏ, ਅਸੀਂ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਤੇ ਦੇ ਕੇ ਜਾਈਏ। ਅੱਜ ਅਸੀਂ ਉਹਨਾਂ ਦੀ ਰੇਗਿਸਤਾਨ ਦੇ ਕੇ ਚੱਲੇ ਹਾਂ, ਜ਼ਹਿਰ ਦੇ ਕੇ ਚੱਲੇ ਹਾਂ। ਪਾਣੀ ਵਿੱਚ ਵੀ ਅਸੀਂ ਨਹਿਰਾਂ 'ਚ ਪਾਣੀ ਵੇਖਿਆ, ਦਰਿਆਵਾਂ 'ਚ ਵੇਖਿਆ, ਪਰ ਸਾਡੇ ਬੱਚਿਆਂ ਨੇ ਬੋਤਲਾਂ 'ਚ ਵੇਖਿਆ। ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਪਾਣੀ ਬਚਾਈਏ, ਰੁੱਖ ਲਾਈਏ ਤੇ ਆਪਣਾ ਵਾਤਾਵਰਨ ਬਚਾਈਏ। ਤੇ ਪ੍ਰਸ਼ਾਸਨ ਨੂੰ ਫੇਰ ਤੁਹਾਡੇ ਜਰੀਏ ਮੈਂ ਅਪੀਲ ਕਰਦਾ ਕਿ 10 ਦਿਨਾਂ ਦੇ ਵਿੱਚ ਵਿੱਚ ਸਾਡੀ ਇਹ ਡਰੇਨ ਦੀ ਸਫਾਈ ਕਰਨ ਦੇ ਪ੍ਰਬੰਧ ਕੀਤੇ ਜਾਣ, ਨਹੀਂ ਤੇ ਅਸੀਂ ਪ੍ਰੋਟੈਸਟ ਕਰਾਂਗੇ।
ਹਾਂਜੀ ਪ੍ਰਧਾਨ ਜੀ,
ਕੀ ਬਣਿਆ ਤੁਹਾਡਾ?
ਕੀ ਕਹਿਣਾ ਚਾਹੋਗੇ ਤੁਸੀਂ ਆ ਡਰੇਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀਆਂ ਸਰਕਾਰਾਂ ਨੂੰ ਬਾਰ-ਬਾਰ ਬਾਰ-ਬਾਰ ਅਪੀਲ ਕਰਦੇ ਰਹੇ ਹਾਂ ਕਿ ਸਾਡੀ ਡਰੇਨ, ਜਦੋਂ ਇਹ ਡਰੇਨ ਦੇ ਉੱਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਡਿਪੈਂਡ ਕਰਦੀ ਹੈ, ਕਿ ਜਿਹਦੇ ਕਰਕੇ ਡਰੇਨ ਨਾ ਸਾਫ਼ ਹੋਵੇ ਤੇ ਉਹ ਜ਼ਮੀਨ ਦੇ ਵਿੱਚ ਫਸਲ ਮਰ ਜਾਂਦੀ ਹੈ। ਪਿਛਲੇ 3-4 ਸਾਲ ਤੋਂ ਡਰੇਨ ਜਿਹੜੀ ਬਿਲਕੁਲ ਸਾਫ਼ ਨਹੀਂ ਹੋਈ, ਜਿਹਦੇ ਕਾਰਨ ਪਿਛਲੇ ਸਾਲ ਕਣਕ ਜਿਹੜੀ ਲੋਕਾਂ ਦੀ ਬੀਜੀ ਹੋਈ ਕਣਕ ਸਾਰੀ ਮਰ ਗਈ। ਉਸ ਤੋਂ ਬਾਅਦ ਵਿੱਚ ਅਸੀਂ ਆਪਣੇ ਖੇਤਾਂ ਵਿੱਚ ਜਿਹੜੀ ਕਣਕ ਮਰ ਗਈ, ਚਲੋ ਆਖਿਆ ਕਿ ਕਣਕ ਮਰ ਗਈ ਤੇ ਹੁਣ ਮਾਂਹ ਬੀਜ ਲੈਂਦੇ ਹਾਂ। ਅਸੀਂ ਮਾਂਹ ਬੀਜੇ ਲੱਖਾਂ ਰੁਪਇਆ ਖਰਚ ਕਰਕੇ, ਤੇ ਜਿੰਨੇ ਜ਼ਿਮੀਂਦਾਰਾਂ ਨੇ ਇੰਨੀ ਮਿਹਨਤ ਕਰਕੇ ਫਸਲ ਬੀਜੀ ਤੇ ਉਹ ਵੀ ਫਸਲ ਨਹੀਂ ਹੋਈ। ਸਰਕਾਰ ਦੇ ਕਿਸੇ ਨੁਮਾਇੰਦੇ ਨੇ ਇੱਕ ਵਾਰ ਵੀ ਨਹੀਂ ਆਣ ਕੇ ਵੇਖਿਆ ਕਿ ਇਹ ਕਿਸਾਨਾਂ ਦੀ ਫਸਲ ਮਰ ਗਈ ਆ। ਪਿਛਲੇ ਦਿਨਾਂ 'ਚ
ਕਿੰਨੇ ਸਾਲਾਂ ਤੋਂ ਹੋ ਰਿਹਾ ਇਹ ਤੁਹਾਡੇ ਨਾਲ?
ਇਹ ਹੋ ਤੇ ਬਾਰ-ਬਾਰ ਰਿਹਾ ਵਾ, ਪਹਿਲਾਂ ਡਰੇਨ ਸਾਫ਼ ਹੋ ਜਾਂਦੀ ਸੀ ਕਦੀ-ਕਦੀ, ਪਰ ਹੁਣ ਇਹ ਬਿਲਕੁਲ ਬ੍ਰੇਕਾਂ ਲੱਗ ਗਈਆਂ, ਇਹਨਾਂ ਨੇ ਕੋਈ ਡਰੇਨ ਸਾਫ਼ ਨਹੀਂ ਕੀਤੀ। ਇਹ ਮਸ਼ੀਨਾਂ ਆਣ ਕੇ ਕਈ ਕਈ ਵਾਰੀ ਮਹੀਨਾ ਮਹੀਨਾ ਖੜੀਆਂ ਰਹਿੰਦੀਆਂ, ਐਦਾਂ ਹੀ ਚੱਲ ਜਾਂਦੀਆਂ, ਪਤਾ ਨਹੀਂ ਕੀ ਕਰਕੇ।
ਕੀ ਤੁਹਾਡੀਆਂ ਹਾੜੀ ਤੇ ਸਾਉਣੀ ਦੋਨੇ ਫਸਲਾਂ ਮਾਰੀਆਂ ਜਾਂਦੀਆਂ ਇਹਦੇ ਨਾਲ?
ਦੋਨੇ ਫਸਲਾਂ ਮਾਰੀਆਂ ਜਾਂਦੀਆਂ। ਨਹੀਂ ਤੇ ਤੁਸੀਂ ਹੁਣ ਵੀ ਜਾ ਕੇ ਪੈਲੀਆਂ ਦੇਖ ਲਓ, ਉਹ ਪੈਲੀਆਂ ਹੁਣ ਵਗਦੀਆਂ ਵੀ ਨਹੀਂ। ਬੜੇ ਔਖੇ ਹੋ ਕੇ ਜ਼ਮੀਨਾਂ ਵਾਹੁਣ ਡੇ ਆ ਵੀ ਚਲੋ ਇਹ ਵਗ ਜਾਣਗੇ ਤੇ ਝੋਨਾ ਲਾ ਲਾਂਗੇ, ਪਰ ਡਰ ਲੱਗਣ ਡਿਆ ਕਿ ਡਰੇਨ ਨਾ ਸਾਫ਼ ਹੋਈ ਤੇ ਝੋਨਾ ਵੀ ਨਹੀਂ ਹੋਣਾ, ਕਿਉਂ ਸਾਡੀਆਂ ਜ਼ਮੀਨਾਂ ਬਿਲਕੁਲ ਨੀਵੇਂ ਥਾਂ ਵਾ, ਜਿੱਥੇ ਗਲ ਗਲ ਪਾਣੀ ਜਿਹੜਾ 10-10 12-12 ਦਿਨ ਖੜਾ ਰਹਿੰਦਾ ਡਰੇਨ ਨਾ ਨਿਕਲਣ ਕਰਕੇ।
ਤੁਸੀਂ ਪ੍ਰਸ਼ਾਸਨ ਨੂੰ ਇਹ ਚੀਜ਼ ਤੋਂ ਜਿਹੜਾ ਆਗਾਹ ਕੀਤਾ ਸੀ ਪਹਿਲਾਂ?
ਦੇਖੋ ਜੀ, ਮੈਂ ਖੁਦ ਸਰਪੰਚ ਸਾਹਿਬ ਦੇ ਘਰ ਡੀਸੀ ਸਾਹਿਬ ਆਏ ਸੀ, ਸਾਨੂੰ ਉੱਥੇ ਉਹਨਾਂ ਨੇ ਸੱਦਿਆ ਕਿ ਮਤਲਬ ਜਿਹੜੇ ਲੋਕ ਕਿਸਾਨ ਜਿਹੜੇ ਆ ਉਹ ਲਾਉਂਦੇ ਆ ਨਾੜ ਨੂੰ ਅੱਗ ਲਾਉਂਦੇ ਆ, ਉਹਨਾਂ ਬਾਰੇ ਗੱਲ ਕਰਨੀ ਆ। ਤੇ ਅਸੀਂ ਤੇ ਆਪਣੇ ਨਾੜ ਨੂੰ ਬਿਲਕੁਲ ਅੱਗ ਨਹੀਂ ਲਾਈ। ਜਾ ਕੇ ਅੱਜ ਵੀ ਮੇਰੀ ਪੈਲੀ ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੀ ਜ਼ਮੀਨਾਂ ਦੇ ਵਿੱਚ ਨਾੜ ਵਾਹਿਆ, ਇਸੇ ਤਰ੍ਹਾਂ ਹੀ ਨਾੜ ਵਾਹਿਆ, ਅਜੇ ਤੱਕ ਵੀ ਨਾੜ ਉੱਤੇ ਪਿਆ। ਹੁਣ ਉਸ ਤੋਂ ਬਾਅਦ ਵਿੱਚ।